ਆਹ ਅਲਮਾਰੀ ਪਈ ਸੀਗੀ, ਇਹਦੀ ਉਰੇ ਕੀਮਤ 5000 ਪੈ ਗਈ। ਜੇ ਲੋਕਾਂ ਦਾ ਫਾਇਦਾ ਹੋਇਆ, ਦਿਖਾਇਓ ਇੱਕ ਵਾਰੀ। ਆਹ ਸਾਰੇ ਪੁਰਾਣੀਆਂ ਅਲਮਾਰੀਆਂ ਤਾਂਹੀਓ ਕਟਾ ਕੇ ਜਾਂਦੇ ਨੇ।
ਆਹ ਤਾਂ ਲੱਕੜ ਵਾਲੀ ਬਹੁਤ ਪੁਰਾਣੀ ਹੈ।
ਹਾਂ, ਇਹ ਸਾਰੀਆਂ 5-5000 ਚ ਕੱਟ ਲਈਆਂ ਜਾਂਦੀਆਂ ਨੇ। ਓਕੇ। ਆਹ ਫਰਿੱਜ ਦੇਖ ਲਓ ਤੁਸੀਂ, ਇਹ ਵੀ ਕੱਟਿਆ ਹੋਇਆ ਹਨਾ। ਇਹ ਸਾਰਾ ਪੇਟੀਆਂ ਕੱਟੀਆਂ ਹੋਈਆਂ, ਆਹ ਟਰੰਕ ਕੱਟੇ ਹੋਏ, ਮਾਈਕਰੋ ਕੱਟੇ ਹੋਏ। ਚੱਕ ਲਿਆਓ ਦੋਸਤੋ, ਦੀਵਾਲੀ ਵਾਲੇ ਦਿਨ ਸਾਰਾ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਬਾੜ ਆ ਜਿਹੜਾ ਉਹ ਤੁਸੀਂ ਕਰ ਦਿਓ। ਇੱਕ 8100 ਦੋਸਤੋ ਨਿਕਲਿਆ ਇਸ ਸੋਫੇ ਦੇ ਨਾਲ, 8100 ਰੁਪਿਆ ਕੈਸ਼ ਮਿਲਣਾ ਹੈ।
8100।
ਗਿਫਟ ਵਾਲੇ ਤੇ ਮਾਰੋ ਜੀ, ਨਾਲ ਜਿਹੜਾ ਗਿਫਟ ਵੀ ਮਿਲਣਾ ਹੈ। ਇਹ ਪਹਿਲੀ ਵਾਰ ਹੋ ਰਿਹਾ ਸਰ ਇੰਡੀਆ ਦੇ ਵਿੱਚ ਕਿ ਈਜੀ ਲਾਈਫ ਸਟੋਰ ਵੱਲੋਂ ਹਰ ਦੇ ਉੱਤੇ ਕੀ ਨਿਕਲਿਆ ਜੀ?
Smart LED।
Smart LED, Android smart LED। ਘੱਟੋ ਘੱਟ ਮੇਰਾ ਖਿਆਲ ਹੈ 13-14 ਹਜ਼ਾਰ ਦੀ LED ਹੁੰਦੀ ਹੈ ਔਰ 13,000 ਇਹ ਲਾ ਲਓ, ਇਹ ਕਿੰਨਾ ਸੀਗਾ? 8100।
8100।
ਕਿੰਨਾ ਹੋ ਗਿਆ ਜੀ? 21,100 ਰੁਪਿਆ ਇਸ ਸੋਫੇ ਦੇ ਨਾਲ, ਔਰ ਪੈਸੇ ਵੀ ਲੈ ਗਿਆ ਨਾਲ ਸੋਫਾ ਵੀ ਲੈ ਗਿਆ।
ਸੋਫਾ ਕਿੰਨੇ ਦਾ?
ਪੁਰਾਣਾ ਫਰਿੱਜ ਕੱਟਿਆ ਜਾਂਦਾ ਹੈ?
ਹਾਂਜੀ ਸਰ, ਕੱਟਿਆ ਜਾਂਦਾ ਜੀ।
ਦੋਸਤੋ, ਤੁਹਾਡੇ ਕੋਲ ਕੋਈ ਪੁਰਾਣਾ ਟੁੱਟਿਆ ਭੱਜਿਆ ਗਲਿਆ ਸੜਿਆ ਫਰਿੱਜ ਹੈ, ਉਹ ਵੀ ਸਾਡੇ ਕੋਲੇ ਪੁਰਾਣਾ ਕਟਾ ਜਾਓ, ਵਿੱਚ ਕੱਟ ਦਾਂਗੇ। ਕਸਟਮਰ ਆਉਣਗੇ, ਆਪਣਾ ਉਰੋਂ ਸਿਲੈਕਟ ਕਰਨਗੇ, ਨਾਲ ਹੀ ਇਹ ਦੋਨੇ ਸਕ੍ਰੈਚ ਕਰਨਗੇ ਔਰ ਇੱਕ ਚੋਂ ਕੈਸ਼ਬੈਕ ਕਿੰਨਾ?
9100 ਜੀ।
9100।
9100।
ਹਾਂ, ਦੂਜਾ ਗਿਫਟ ਕੀ ਹੈ? ਗਿਫਟ ਵਾਲਾ ਸਕ੍ਰੈਚ ਕਰੋ ਤੇ ਮਾਰਿਓ ਕੈਮਰਾ ਜੀ, ਤੁਹਾਡਾ ਭਲਾ ਹੋ ਜੇ। ਦੋਸਤੋ, ਫਟਾਫਟ ਪੂਰਾ ਪੰਜਾਬ ਤਾਂ ਆ ਹੀ ਰਿਹਾ ਸਰ, ਹਰਿਆਣਾ ਹਿਮਾਚਲ ਦੇ ਲੋਕ ਵੀ ਈਜੀ ਲਾਈਫ ਸਟੋਰ ਤੇ ਆ ਰਹੇ ਨੇ।
ਜੀ।
ਵਾਸ਼ਿੰਗ ਮਸ਼ੀਨ, ਅਲਮਾਰੀ ਦੇ ਨਾਲ ਵਾਸ਼ਿੰਗ ਮਸ਼ੀਨ ਫ੍ਰੀ ਮਿਲ ਗਈ। ਗਰੀਬ ਆਦਮੀ ਲਈ ਨਜ਼ਰ ਮਰਵਾ ਦਿਓ। ਇਹ ਵਾਸ਼ਿੰਗ ਮਸ਼ੀਨ ਕਿੰਨੇ ਦੀ ਹੈ ਮੈਡਮ?
ਇਹ ਸਿਰਫ 4800 ਦੀ ਹੈ ਜੀ।
ਸਿਰਫ 4800 ਦੀ, ਪਹਿਲੀ ਵਾਰ ਰਿਕਾਰਡ ਕਾਇਮ ਕਰਤਾ ਸਰ।
ਕਿੰਨੇ ਕਿਲੋ ਵਾਲੀ?
4000, 8 ਕਿਲੋ।
8 ਕਿਲੋ ਦੀ?
ਹਾਂ, ਫਰੈਸ਼ ਆ, ਤੁਸੀਂ ਦੇਖ ਲਓ। ਹਾਲੇ ਤਾਂ 7100 ਦੋਸਤੋ ਇਸ ਬੈੱਡ ਚੋਂ ਕੈਸ਼ਬੈਕ ਨਿਕਲਿਆ ਇਹ ਤੇ ਦੂਜਾ ਜਿਹੜਾ ਗਿਫਟ ਮਿਲਣਾ ਨਾਲ, ਗਰੰਟੀ ਨਾਲ ਨਿਕਲਣੀ ਨਿਕਲਣਾ ਜੀ।
ਇਹ ਗਿਫਟ ਹੈ।
ਜਿਵੇਂ ਵੀ ਪਾਉਣਗੇ, ਕਰੋੜਾਂ ਚੋਂ ਇੱਕ ਬੰਦੇ ਨੂੰ ਨਿਕਲਣਾ ਦੀਵਾਲੀ ਬੰਪਰ।
ਹਾਂਜੀ। ਜ਼ਰੂਰ।
ਪਰ ਸਾਡੇ ਈਜੀ ਲਾਈਫ ਸਟੋਰ ਸਰਹੰਦ, ਮੋਰਿੰਡਾ, ਭਵਾਨੀਗੜ੍ਹ ਤੇ ਹਰੇਕ ਕੋਲੇ ਰੱਖ ਨੂੰ ਨਿਕਲਣਾ ਹੀ ਨਿਕਲਣਾ, ਖਾਲੀ ਨਹੀਂ ਜਾਊਗਾ।
ਨਿਕਲੇ ਜੀ।
ਹੈ?
ਗੋਲਡ ਕੋਇਨ ਜੀ।
ਗੋਲਡ ਕੋਇਨ, ਸੋਨੇ ਦਾ ਸਿੱਕਾ। ਮੈਂ ਕਹਿੰਦਾ ਕਰਮ ਵਾਲਾ ਹੋਊਗਾ ਜਿਹਨੂੰ ਦੀਵਾਲੀ ਤੋਂ ਪਹਿਲਾਂ ਸੋਨੇ ਦਾ ਸਿੱਕਾ ਜਿਹਦੇ ਘਰੇ ਚਲਿਆ ਜਾਵੇ, ਉਹਦੇ ਵੈਸੇ ਹੀ ਰੰਗ ਭਾਗ ਲੱਗ ਜਾਂਦੇ।
ਬਾਰੇ ਦੇ ਨਿਆਰੇ।
15 ਰੁਪਏ ਦਾ ਕੱਪ ਸਰ, ਲਗਜ਼ਰੀ।
ਸਿਰਫ 15 ਰੁਪਏ ਦਾ?
ਸਿਰਫ 15 ਰੁਪਏ ਦਾ। ਕੋਈ ਵੀ ਲੈ ਲਓ। ਇਧਰੋਂ ਤੁਸੀਂ ਨਜ਼ਰ ਮਾਰੋ, ਇਹ ਨਹੀਂ ਕੱਲਾ, ਕੋਈ ਵੀ ਕੱਪ ਆ ਕੇ ਚੱਕੋ, ਦੋ ਚੱਕੋ, ਤਿੰਨ ਚੱਕੋ, ਚਾਰ ਚੱਕੋ, 15 ਰੁਪਏ ਦਾ ਕੱਪ ਪਊਗਾ।
ਬਾਈ ਹਜ਼ਾਰਾਂ।
ਤੇ LED ਦੇ ਨਾਲ ਇਹ ਜਿਹੜਾ ਕੱਪ ਬੋਰਡ ਹੈ, ਇਹ ਬਿਲਕੁਲ ਫ੍ਰੀ ਹੈ ਜੀ।
ਲਓ, ਹੋਰ ਕੱਪ, ਆਹ ਪੂਰਾ ਕੱਪ ਬੋਰਡ ਜਿਹੜਾ ਹੈਗਾ ਉਹ ਫ੍ਰੀ ਹੈਗਾ।
ਕੱਪ ਬੋਰਡ ਫ੍ਰੀ? ਨਾਲੇ ਘਰ ਦੇ ਵਿੱਚ ਲੱਗ
ਕੋਈ ਪੁਰਾਣਾ ਬੈੱਡ ਪਿਆ, ਉਹ 5000 ਚ ਕੱਟ ਲਿਆ ਜਾਊਗਾ। ਅਲਮਾਰੀ ਪਈ ਹੈ, ਉਹ 5000 ਚ ਕੱਟ ਲਈ ਜਾਊਗੀ। ਸੋਫਾ ਪਿਆ, ਉਹ 5000 ਚ ਕੱਟ ਲਿਆ ਜਾਊਗਾ।
ਹਾਂਜੀ।
ਹੋਰ ਇਹਦੇ ਉੱਤੋਂ ਦੋਸਤੋ ਕੀ ਯਾਰ ਆਪਾਂ ਨੂੰ ਚਾਹੀਦਾ, ਪਰ ਸ਼ੇਅਰ ਕਰਨ ਤੇ ਮੋਟਰਸਾਈਕਲ ਵੀ ਨਿਕਲਦਾ ਹੈ।
ਮੋਟਰਸਾਈਕਲ।
ਤਾਂ 300 ਰੇਟ ਹੈ। ਜਿਹੜਾ ਗੈਸਟ ਇੱਥੇ ਵੀਡੀਓ ਸ਼ੇਅਰ ਕਰਕੇ, ਲਾਈਕ ਫੋਲੋ ਕਰਕੇ ਆ ਗਿਆ, 150 ਚ ਲੈ ਜੂ।
150।
ਜੀ, ਇਹਦਾ MRP ਦੇਖਿਆ?
1470।
1470। ਇੱਥੇ ਕਿੰਨੇ ਦੀ ਹੈ? ਤੁਸੀਂ ਟੀ-ਸ਼ਰਟ ਦੇਖੋ ਦੋਸਤੋ, ਸਿਰਫ 70।